ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਸੁਸ਼ੋਭਿਤ ਮਾਈ ਭਾਈ ਵੀਰ ਬਜ਼ੁਰਗ ਸੰਤ ਮਹਾਤਮਾ ਗੁਣੀ ਗਿਆਨੀ ਰਾਗੀ ਢਾਡੀ ਸਰਬੱਤਰ ਸੰਗਤਾਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਆਪਣਾ ਪਵਿੱਤਰ ਸੀਸ ਨਿਵਾਈਏ, ਮੁਖ ਨੂੰ ਕਰੀਏ ਪਵਿੱਤਰ। ਆਖੋ ਜੀ ਸਾਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨੇ ਮਹਾਨ ਕਿਰਪਾ ਬਖਸ਼ਿਸ਼ ਕੀਤੀ ਹੈ। ਪਿਛਲੇ ਸਮੇਂ ਤੋਂ ਕਹਿੰਦੇ ਗਿਆਰਾਂ ਮਾਰਚ ਤੋਂ ਅਖੰਡ ਪਾਠਾਂ ਦੀ ਲੜੀ, ਸਹਿਜ ਪਾਠਾਂ ਦੀ ਲੜੀ ਆਰੰਭ ਕੀਤੀ ਸੀ, ਜਿਹਦਾ ਅੱਜ ਪੰਜ ਮਈ ਨੂੰ ਭੋਗ ਪਾਇਆ। ਕਿੰਨਾ ਲੰਮਾ ਸਮਾਂ, ਲੰਮਾ ਸਮਾਂ ਵੀ ਹੈ, ਪਰ ਫਿਰ ਹੈ ਵੀ ਕੰਮ ਦੀ ਰੁੱਤ। ਕੰਮ ਦੀ ਰੁੱਤ ਦੇ ਵਿੱਚ ਵਾਹਿਗੁਰੂ ਪਰਮੇਸ਼ਰ ਦੇ ਨਾਲ ਜੁੜਨਾ ਬਹੁਤ ਹੀ ਵੱਡੀ ਗੱਲ ਹੈ। ਸਤਿਗੁਰੂ ਨੇ ਬੜੀ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ ਇਹ ਨਗਰ ਦੇ ਉੱਤੇ, ਇਲਾਕੇ ਉੱਤੇ, ਜਿਨ੍ਹਾਂ ਨੂੰ ਆਪਣੀ ਨਾਮ ਬਾਣੀ ਦੇ ਨਾਲ ਜੋੜਿਆ। ਧੰਨ ਧੰਨ ਬਾਬਾ ਸੁਰਜੀਤ ਸਿੰਘ ਜੀ, ਜਿਨ੍ਹਾਂ ਨੇ ਮਹਾਨ ਸੇਵਾ ਕੀਤੀ, ਸਿਮਰਨ ਕੀਤਾ। ਜ਼ਿੰਦਗੀ ਵਿੱਚ ਉਹਨਾਂ ਨੇ ਸੇਵਾ ਤੇ ਸਿਮਰਨ ਦੋ ਹੀ ਕੰਮ ਕੀਤੇ ਹੈ। ਬੱਚਿਆਂ ਨੂੰ ਪੜ੍ਹਾਉਣਾ, ਸੇਵਾ ਕਰਨੀ, ਵਾਹਿਗੁਰੂ ਪਰਮੇਸ਼ਰ ਦੇ ਨਾਲ ਜੋੜਨਾ। ਕਿੱਡੀ ਵੱਡੀ ਦਾਤ ਹੈ ਜਿਹੜੀ ਬੱਚਿਆਂ ਨੂੰ ਬਖਸ਼ਿਸ਼ ਕੀਤੀ ਉਹਨਾਂ ਨੇ। ਬਾਣੀ ਨਾਲ ਜੋੜਨਾ, ਬਾਣੀ ਨਾਲ ਜੋੜਨਾ, ਅੰਮ੍ਰਿਤ ਛਕਾਉਣਾ, ਤਿਆਰ ਬਰ ਤਿਆਰ ਕਰਨੇ। ਸੌ ਸੌ ਬੱਚਾ, ਸਵਾ ਸਵਾ ਸੌ ਬੱਚਾ ਜਿੱਥੇ ਉਹ ਜਾਂਦੇ ਨੇ, ਉਸੇ ਨਗਰ ਦੇ ਵਿੱਚ ਕੁਛ ਹੀ ਦਿਨਾਂ ਦੇ ਵਿੱਚ ਸਵਾ ਸਵਾ ਡੇਢ ਡੇਢ ਸੌ ਬੱਚਾ ਪੜ੍ਹਨ ਲੱਗ ਜਾਂਦਾ। ਉਹਨਾਂ ਕੋਲੇ ਬੱਚੇ ਬੱਚੀਆਂ ਬਹੁਤ ਉਹਨਾਂ ਤੋਂ ਵਿੱਦਿਆ ਪ੍ਰਾਪਤ ਕਰਦੇ। ਨੇੜੇ ਨੇੜੇ ਨਗਰਾਂ ਵਿੱਚ ਸਾਰਿਆਂ ਵਿੱਚ ਉਹਨਾਂ ਨੇ ਵਿੱਦਿਆ ਦਾ ਬਹੁਤ ਪਸਾਰ ਕੀਤਾ, ਬੜੀ ਵਿੱਦਿਆ ਉਹਨਾਂ ਨੇ ਪੜ੍ਹਾਈ ਹੈ। ਗੁਰੂ ਕੇ ਪਿਆਰਿਓ, ਸੰਤ ਬਾਬਾ ਮੋਹਨ ਸਿੰਘ ਜੀ ਬਤਵਾਲਾ ਇਹਨਾਂ ਨਗਰਾਂ ਦੇ ਵਿੱਚ ਤੁਰ ਕੇ ਕੀਰਤਨ ਕਰਦੇ ਰਹੇ, ਤੁਰ ਕੇ ਆ ਕੇ। ਤਿਲੋਕੇ ਵਾਲੇ ਤਿੰਨ ਵਜੇ ਇਸ਼ਨਾਨ ਕਰਨਾ, ਜਥੇ ਨੂੰ ਲੈ ਲੈਣਾ ਨਾਲ, ਬੱਚੇ ਹੁੰਦੇ ਛੋਟੇ ਛੋਟੇ, ਉਹਨਾਂ ਬੱਚਿਆਂ ਨੂੰ ਲੈ ਕੇ ਇਹਨਾਂ ਨਗਰਾਂ ਦੇ ਵਿੱਚ ਚਾਰ, ਸਵਾ ਚਾਰ, ਸਾਢੇ ਚਾਰ ਵਜੇ ਆਸਾ ਦੀ ਵਾਰ ਦਾ ਕੀਰਤਨ ਆਰੰਭ ਕਰ ਦੇਣਾ। ਛੇ ਵਜੇ ਨੂੰ ਸਮਾਪਤੀ ਕਰਕੇ ਆਪਣੇ ਸਥਾਨ ਨੂੰ ਚਲੇ ਜਾਣਾ। ਕਿੱਡੀ ਵੱਡੀ ਕਿਰਪਾ ਸੀ ਮਹਾਂਪੁਰਖਾਂ ਤੇ, ਤੁਰ ਕੇ ਆਉਂਦੇ ਤੇ ਤੁਰ ਕੇ ਜਾਂਦੇ। ਉਦੋਂ ਕੋਈ ਸਾਧਨ ਵੀ ਨਹੀਂ ਸੀਗਾ, ਬਿਨਾਂ ਸਾਧਨਾਂ ਤੋਂ ਤੁਰ ਕੇ ਆਉਂਦੇ, ਤੁਰ ਕੇ ਜਾਂਦੇ। ਇਹਨਾਂ ਸਾਰੇ ਨਗਰਾਂ ਵਿੱਚ, ਨੇੜੇ ਨੇੜੇ ਦੇ ਨਗਰ ਜਿਤਨੇ ਹੈਗੇ, ਉਹਨਾਂ ਸਾਰਿਆਂ ਨਗਰਾਂ ਵਿੱਚ ਬਾਬਾ ਜੀ ਨੇ ਆਸਾ ਦੀ ਵਾਰ ਦਾ ਕੀਰਤਨ, ਭੋਗ ਦੇ ਉੱਤੇ ਕਥਾ ਕੀਰਤਨ ਕਰਨਾ, ਬੜੀ ਉਹਨਾਂ ਦੀ ਕਿਰਪਾ ਸੀ। ਉਹਨਾਂ ਦਾ ਭਰੋਸਾ ਹੈ ਸੰਤ ਬਾਬਾ ਗੁਰਮੀਤ ਸਿੰਘ ਜੀ, ਜਿਨ੍ਹਾਂ ਦੇ ਆਪ ਹੁਣੇ ਦਰਸ਼ਨ ਕੀਤੇ ਨੇ, ਦਿਨ ਰਾਤ ਕਰਕੇ ਸੇਵਾ ਕਰ ਰਹੇ ਨੇ। ਬੜੀ ਦੂਰ ਦੂਰ ਤੱਕ ਗੁਰਦੁਆਰਾ ਹਰਿਆਣਾ ਹਰਿਆਣਾ ਪ੍ਰਬੰਧਕ ਕਮੇਟੀ ਦੇ ਸਤਿਗੁਰੂ ਦੀ ਕਿਰਪਾ ਦੇ ਨਾਲ ਉਹਨਾਂ ਨੂੰ ਸੇਵਾ ਮਿਲੀ ਆ। ਪ੍ਰਧਾਨ ਨੇ ਬੜੀ ਦੂਰ ਦੂਰ ਤੱਕ ਸੇਵਾ ਨਿਭਾ ਰਹੇ ਨੇ। ਉਹਨਾਂ ਨੇ ਆਪ ਜੀ ਦੇ ਨਾਲ ਹੁਣੇ ਬਚਨ ਸਾਂਝੇ ਕੀਤੇ ਨੇ। ਬਾਣੀ ਸਤਿਗੁਰੂ ਜੀ ਦੱਸਦੀ ਹੈ, ਜੋ ਗੁਰਮੁਖ ਨਾਮ।